ਪੰਜਾਬ ਦੀ, ਆਪਣੇ ਹਲਕੇ ਦੀ ਨੁਹਾਰ ਬਦਲ ਸਕੀਏ। ਔਰ ਅੱਜ ਐਮਪੀ ਕੋਲੇ ਇੱਕ ਸਾਲ ਦਾ 5 ਕਰੋੜ ਰੁਪਏ ਆਉਂਦਾ, 5 ਸਾਲਾਂ 'ਚ 25 ਕਰੋੜ ਆਉਂਦਾ, ਔਰ ਜਦੋਂ ਇਹਨਾਂ ਕੋਲੇ 5 ਕਰੋੜ ਦੀ ਰਾਸ਼ੀ ਆਇਆ ਕਰੂ।
ਕੰਪਨੀਆਂ ਦਾ ਜਿਹੜਾ ਪਸਾਰਾ ਸੀ ਉਹ ਵੱਧ ਗਿਆ। ਭਰਤੀਆਂ ਜਿਹੜੀਆਂ ਉਹਨਾਂ ਨੇ 5-10 ਸਾਲਾਂ 'ਚ 2-3 ਕੀਤੀਆਂ ਸੀ, ਇਸ ਸਰਕਾਰ ਨੇ, ਜਿਹੜੀ ਕਿ ਆਪਣੀ ਸਰਕਾਰ ਸੀ, ਅਸੀਂ ਬਹੁਤ ਹੱਕ ਨਾਲ ਕਹਿੰਦੇ ਹਾਂ ਵੀ ਸਾਡੀ ਸਰਕਾਰ ਆ। ਕਿਉਂ? ਕਿਉਂਕਿ ਅਸੀਂ ਬਾਹਲਾ ਹੀ ਜ਼ੋਰ ਲਾਇਆ। ਮਤਲਬ ਤੁਸੀਂ ਵੀ ਜੁੜੇ ਹੋਏ ਆ, ਪਰ ਤੁਸੀਂ ਨਾ ਫੇਸਬੁੱਕ ਤੇ ਸਾਡੇ ਅਧਿਆਪਕਾਂ ਦੀਆਂ ਦੇਖੋ, 2013 ਤੋਂ ਜਦੋਂ ਪਾਰਟੀ ਇਨਵੋਲਵ ਹੋਈ ਆ ਨਾ ਇਸ ਸੱਤਾ ਸਿਸਟਮ 'ਚ, ਅਸੀਂ ਉਦੋਂ ਤੋਂ ਸਪੋਰਟ ਕੀਤੀ। ਪਰ ਜਦੋਂ ਨਾ ਕੁਝ ਹੋਵੇ ਫਿਰ ਬੜੀ ਨਿਰਾਸ਼ਾ ਹੁੰਦੀ ਹੈ, ਉਹ ਵੀ ਆਪਦੀ ਸਰਕਾਰ ਨਾਲ। ਤਾਂ ਕਰਕੇ ਤੁਹਾਨੂੰ ਹੁਣ ਜਰੀਆ ਤੁਸੀਂ ਬਣ ਰਹੇ ਹੋ। ਅਸੀਂ ਚਾਹੁੰਦੇ ਹਾਂ ਮਾਨ ਸਾਹਿਬ ਨਾਲ ਸਾਨੂੰ ਮਿਲਾਓ। ਬੇਸ਼ੱਕ ਤੁਸੀਂ ਹੁਣੇ ਹੀ ਜੇ ਉਹਨਾਂ ਤੱਕ ਇੱਕ ਸੰਦੇਸ਼ ਪਹੁੰਚਾ ਸਕਦੇ ਹੋ ਤਾਂ ਬੜਾ ਵਧੀਆ, ਸਾਨੂੰ ਥੋੜੀ ਤਸੱਲੀ ਮਿਲੇ ਵੀ ਸਾਡੀ ਗੱਲ ਅੱਗੇ ਪਹੁੰਚ ਰਹੀ ਹੈ। ਕੋਈ ਸਿਸਟਮ ਇੱਕ ਜਰੀਆ ਬਣਾ ਦਿਓ ਤਾਂ ਕਿ ਸਾਨੂੰ ਸੰਤੁਸ਼ਟੀ ਮਿਲੇ, ਕਿਉਂਕਿ
800 ਕਰੋੜ, 800 ਕਰੋੜ ਛੋਟੀ ਰਕਮ ਨਹੀਂ ਹੁੰਦੀ। 800 ਕਰੋੜ ਰੁਪਏ ਜਿਹੜਾ ਹੈਗਾ ਇਹ ਮੋਦੀ ਰੋਕੀ ਬੈਠਾ, ਦੇ ਨਹੀਂ ਰਿਹਾ। ਜਿਹੜਾ ਪੈਸਾ ਸਾਡੇ ਸੜਕਾਂ ਤੇ ਲੱਗਣਾ, ਜਿਹੜਾ ਪੈਸਾ ਸਾਡੇ ਪਿੰਡਾਂ ਦੀ ਡਿਵੈਲਪਮੈਂਟ ਤੇ ਲੱਗਣਾ, ਜਿਹੜਾ ਪੈਸਾ ਸੂਏ ਨਹਿਰਾਂ ਕੱਸੀਆਂ ਤੇ ਲੱਗਣਾ, ਰੋਕੀ ਬੈਠਾ। ਤੇ ਜਦੋਂ 13 ਦੇ 13 ਸ਼ੇਰ ਜਾ ਕੇ ਉਹਦੇ ਜਵਾਨੇ ਦਾ ਹੱਥ ਪਾ ਕੇ ਕੱਢ ਕੇ ਲਿਆਉਣਗੇ। ਇਸ ਕਰਕੇ ਸਾਥੀਓ, ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਹਾਂ, ਤੁਹਾਨੂੰ ਬੇਨਤੀ ਕਰਦਾ, ਜਿਸ ਤਰ੍ਹਾਂ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਭਾਰੀ ਭਾਰੀ ਦਿੱਤੀ, ਕਦੇ ਉਹ ਨਾ ਲੈਣ, ਇਸ ਕਰਕੇ ਵੀ ਇਹ ਇਹਨਾਂ ਕੋਲ ਲੈਣ, ਉਹਨਾਂ ਦਾ ਆਪਾਂ ਨੂੰ ਕੀ ਫਾਇਦਾ ਹੋਇਆ? ਪਹਿਲਾਂ ਜਦੋਂ ਕਦੇ ਰੇਡ ਕਰਨ ਜਾਣਾ ਸੀ, ਇਹਨਾਂ ਕੋਲ ਗੱਡੀ ਨਹੀਂ ਸੀ ਹੁੰਦੀ, ਜ਼ਿਆਦਾ ਉਹਦੀ ਪ੍ਰਾਈਵੇਟ ਹੁੰਦੀ ਸੀ, ਤੇ ਜ਼ਿਆਦਾ ਕਈ ਵਾਰ ਇਹ ਹੁੰਦਾ ਸੀ, ਆਪਾਂ ਕਹਿੰਦੇ ਸੀ ਭਾਈ ਜੀ ਅਸੀਂ ਗੱਡੀ ਦੇ ਦਿੰਦੇ ਹਾਂ, ਅਸੀਂ ਗੱਡੀ ਭੇਜ ਦਿੰਦੇ ਹਾਂ, ਤੁਸੀਂ ਰੇਡ ਕਰੋ, ਤੁਸੀਂ ਬੰਦੇ ਫੜੋ।
ਜਾਂਦੀ ਹੈਗੀ ਹੈ। ਵੋਟਰ ਕੀ ਕਹਿ ਰਿਹਾ ਇਸ ਵੇਲੇ?
ਵੋਟਰ ਬਹੁਤ ਖੁਸ਼ ਨੇ ਜੀ। ਵੋਟਰ ਹੱਥਾਂ ਖੜੀਆਂ ਕਰਕੇ, ਬਾਹਾਂ ਖੜੀਆਂ ਕਰਕੇ, ਹੱਥ ਖੜੇ ਕਰਕੇ ਦੱਸ ਰਹੇ ਨੇ ਕਈ ਚੀਜ਼ਾਂ ਗੌਰਮੈਂਟ ਦੀਆਂ ਜਿਹੜੀਆਂ ਪੰਜਾਬ ਗੌਰਮੈਂਟ ਨੇ, ਭਗਵੰਤ ਸਿੰਘ ਮਾਨ ਨੇ ਕੀਤੀਆਂ ਨੇ, ਵੀ ਤੁਸੀਂ ਆਹ ਭੁੱਲ ਗਏ ਜੀ, ਸਾਡੇ ਲਈ ਆਹ ਵੀ ਕੀਤਾ, ਪਾਣੀ ਦਾ ਕੰਮ ਵੀ ਕੀਤਾ ਸਾਡੇ ਲਈ, ਆਹ ਸਕੂਲ ਦੇ ਉੱਤੇ ਸਾਡੇ ਪਿੰਡ 'ਚ ਇੰਨੀਆਂ ਨੌਕਰੀਆਂ ਆਈਆਂ ਔਰ ਬਿਨਾਂ ਸਿਫਾਰਸ਼ ਦੇ, ਕੋਈ ਇਹ ਭੇਦਭਾਵ ਨਹੀਂ ਹੋਇਆ ਕਿ ਇਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦਾ ਬੱਚਾ, ਵੀ ਬਿਨਾਂ ਕਿਸੇ ਸਿਫਾਰਸ਼ ਦੇ, ਬਿਨਾਂ ਪੈਸੇ ਤੋਂ, ਵੀ ਪਹਿਲੀ ਵਾਰ ਹੋਇਆ ਕਿਸੇ ਗੌਰਮੈਂਟ ਨੇ ਇੰਨਾ ਵਧੀਆ ਕੰਮ।
ਆਮ ਲੋਕਾਂ ਦੀ ਆਵਾਜ਼ ਹੈਗੀ ਹੈ ਕਿ ਸਾਨੂੰ ਹੁਣ ਆਟੇ ਦਾਲ ਦੇ ਲਾਲਚ ਨਾ ਪਾਓ, ਸਾਨੂੰ ਰੋਜ਼ਗਾਰ ਦਿਓ, ਸਾਨੂੰ ਸਿਹਤ ਸਹੂਲਤਾਂ ਦਿਓ, ਸਾਨੂੰ ਐਜੂਕੇਸ਼ਨ ਦਿਓ।
ਬਿਲਕੁਲ ਜੀ, ਆਟਾ ਦਾਲ ਦੇ ਨਾਲ ਨਹੀਂ ਸਰਦਾ, ਸਗਾ ਆਟਾ ਦਾਲ ਕਮਾਉਣ ਵਾਲੇ ਬਣਾਉਣਾ ਚਾਹੀਦਾ, ਉਹ ਆਪ ਸਗਾ ਕਮਾਉਣ ਓਨੇ ਜੋਗੇ ਹੋਣ, ਤੇ ਇਹੀ ਕੋਸ਼ਿਸ਼ ਰਹੂਗੀ ਕਿ
ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ 10 ਸਾਲ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ 5 ਸਾਲ ਜਿਹੜਾ ਹੈਗਾ ਕੰਮ ਕੀਤਾ ਹੈਗਾ।
ਹਾਂਜੀ।
ਪ੍ਰੋਫੈਸਰ ਸਾਧੂ ਸਿੰਘ ਸੀਗੇ, ਉਸ ਤੋਂ ਬਾਅਦ ਆ ਗਏ ਮੁਹੰਮਦ ਸਦੀਕ। ਪਰ ਫਰੀਦਕੋਟ ਹਲਕੇ ਦੀ ਗੱਲ ਕਰਾਂ ਤੇ ਜਨਤਾ ਨਿਰਾਸ਼ ਹੈਗੀ ਹੈ।
ਕਿੱਦਾਂ ਲੱਗਦਾ ਤੁਹਾਨੂੰ?
ਦੇਖੋ ਜੀ, ਇਹ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੀ ਗਵਰਨਮੈਂਟ ਹੈ। ਅਗਰ ਅਸੀਂ ਜਿੱਤ ਕੇ ਜਾਂਦੇ ਉੱਥੇ ਪੰਜਾਬ ਦੇ ਇਹ ਮੁੱਦਿਆਂ ਬਾਰੇ ਵੀ ਗੱਲ ਕਰਾਂਗੇ ਔਰ ਫਰੀਦਕੋਟ ਦੀ ਖਾਸ ਕਰਕੇ ਮੈਂ ਤਾਂ ਫਰੀਦਕੋਟ ਵੱਲੋਂ ਨੁਮਾਇੰਦਗੀ ਕਰੂੰਗਾ ਔਰ ਵੱਧ ਤੋਂ ਵੱਧ ਇੱਥੇ ਫੰਡਸ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਔਰ ਵੱਧ ਤੋਂ ਵੱਧ ਸਹੂਲਤਾਂ ਦੇਵਾਂਗੇ।
ਲੋਕ ਕਹਿੰਦੇ ਨੇ ਸ਼ਾਇਦ ਸਾਡੇ ਨਾਲ ਗੁਰਦਾਸਪੁਰ ਵਰਗਾ ਹਾਲ ਨਾ ਹੋਵੇ, ਵੀ ਸੰਨੀ ਦਿਓਲ ਵੀ ਆਇਆ ਕਿ ਇੱਧਰ ਵੀ ਵੱਡਾ ਕਲਾਕਾਰ ਆਇਆ।
ਭਾਜੀ, ਸਨੀ ਦਿਓਲ ਤੇ ਸਾਡਾ ਜ਼ਮੀਨ ਅਸਮਾਨ ਦਾ ਫਰਕ ਹੈ। ਅਸੀਂ ਥੱਲੋਂ ਉੱਠੇ ਹੋਏ ਬੰਦੇ ਆ, ਉਹ ਮਤਲਬ ਉੱਪਰੋਂ ਪੈਰਾਸ਼ੂਟਡ, ਅਸੀਂ ਗਰਾਸ ਰੂਟਡ ਹੈ ਨਾ। ਮੈਂ ਇਹਨਾਂ ਲੋਕਾਂ 'ਚ ਹੀ ਵਿਚਰਿਆ, ਸਨੀ ਦਿਓਲ ਤਾਂ ਕਦੇ ਇਹਨਾਂ ਲੋਕਾਂ 'ਚ ਵਿਚਰੇ ਨਹੀਂ, ਉਹ ਤਾਂ ਉੱਪਰਲੇ ਲੋਕਾਂ 'ਚ ਹੀ ਵਿਚਰੇ ਨੇ। ਅਤੇ ਮੈਂ ਜਿਸ ਪਰਿਵਾਰ 'ਚੋਂ ਆਇਆ, ਜਿਸ ਘਰ 'ਚੋਂ ਆਇਆ, ਜਿਸ ਹਾਲਾਤਾਂ 'ਚੋਂ ਆਇਆ, ਸਨੀ ਦਿਓਲ ਉਹਨਾਂ ਹਾਲਾਤਾਂ 'ਚੋਂ ਨਹੀਂ, ਉਹਨਾਂ ਨੂੰ ਪਤਾ ਨਹੀਂ ਉਹ ਕੀ ਹਾਲਾਤ ਹੁੰਦੇ ਆ ਔਰ ਅਸੀਂ ਬਖੂਬੀ ਜਾਣਦੇ ਹਾਂ ਵੀ ਕਿਵੇਂ ਪੰਜਾਬ ਦੇ ਲੋਕਾਂ ਨੂੰ ਕੀ ਚਾਹੀਦਾ।
ਫਰੀਦਕੋਟ ਦੇ ਵਿੱਚ ਦੋ ਹੀ ਚਿਹਰੇ ਹੈਗੇ ਨੇ ਜਿਹਨਾਂ ਦਾ ਆਪਸੀ ਟੱਕਰ ਹੋਣੀ ਹੈ, ਔਰ ਦੋਨੇ ਕਲਾਕਾਰ ਨੇ, ਇੱਕ ਪਾਸੇ ਹੰਸ ਤੇ ਇੱਕ ਪਾਸੇ ਅਨਮੋਲ।
ਜੀ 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 ਬਿਲਕੁਲ ਜੀ, ਇਹ ਲੋਕਾਂ ਨੇ ਚੁਣਨਾ ਜੀ ਵੀ ਕਿਹਨੂੰ ਵੋਟ ਪਾਉਣੀ ਹੈ, ਇਹ ਲੋਕਾਂ ਦਾ ਅਧਿਕਾਰ ਹੈ। ਬਾਕੀ ਹਰ ਇੱਕ ਨੂੰ ਆਪਣਾ ਪੱਖ ਰੱਖਣ ਦੀ ਮਤਲਬ ਇਜਾਜ਼ਤ ਹੈਗੀ ਹੈ, ਉਹ ਤਾਂ ਹੱਕ ਹੈ।
ਅਨਮੋਲ ਜੀ, ਵੋਟਰ ਨੂੰ ਮਿਲ ਰਹੇ ਹੈਗੇ ਹੋ, ਵੋਟਰ ਦੀ ਮੇਨ ਸਮੱਸਿਆ ਕੀ ਹੈਗੀ ਹੈ? ਜਿਵੇਂ ਉਹਨਾਂ ਦਾ ਕਹਿਣਾ ਹੈਗਾ ਕਿ 5 ਸਾਲ ਇੱਕ MP ਨੇ ਸਾਡਾ ਪਿੰਡ ਗੋਦ ਲਿੱਤਾ, ਫਿਰ 5 ਸਾਲ ਦੂਜੇ MP ਨੇ ਗੋਦ ਲੈ ਲਿਆ, ਗੋਦ 'ਚ ਹੀ ਰਹਿ ਗਏ ਅੱਜ ਤੱਕ।
ਮੈਨੂੰ ਤਾਂ ਸਭ ਤੋਂ ਵੱਧ ਜਿਹੜੇ ਲੋਕਾਂ ਦੀ ਡਿਮਾਂਡ ਆਈ ਹੈ ਇਹੀ ਹੈ, ਨਾ ਮਿਲਣ ਦੀ ਆਈ ਹੈ। ਉਹ ਕਹਿੰਦੇ ਵੀ ਸਾਨੂੰ ਮਿਲ ਲਿਓ ਬਸ, ਜਿਤਾ ਦੇਵਾਂਗੇ, ਪਰ ਸਾਨੂੰ ਬਾਅਦ 'ਚੋਂ ਵੀ ਮਿਲਦੇ ਰਹੋ।
ਤੇ ਅਨਮੋਲ ਸਿੰਗਿੰਗ ਛੱਡ ਕੇ ਫਿਰ ਮਿਲੇਗਾ ਜੀ ਲੋਕਾਂ ਨੂੰ?
ਨਹੀਂ, ਸਿੰਗਿੰਗ ਤਾਂ ਨਹੀਂ ਮੈਂ ਛੱਡਦਾ, ਪਰ ਮੈਂ ਨਾਲ ਮਿਲਦਾ ਵੀ ਰਹੂੰਗਾ, ਕਿਉਂਕਿ ਮੈਂ ਫਿਲਮਾਂ ਦੀ ਸ਼ੂਟਿੰਗ ਕਰਨੀ, ਮੈਂ ਇਸੇ ਇਲਾਕੇ 'ਚ ਕਰ ਲਿਆ ਕਰੂੰਗਾ, ਨਾਲੇ ਲੋਕਾਂ ਨੂੰ ਮਿਲਿਆ ਕਰੂੰ, ਨਾਲੇ ਆਪਦਾ ਕੰਮ ਕਰੂੰ।
ਕੀ ਮੰਗ ਕਹਿੰਦੇ ਹੋ ਲੋਕਾਂ ਨੂੰ ਜੀ, ਅਪੀਲ ਕੀ ਹੈ?
ਬਸ ਇਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਓ, ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਕੇਜਰੀਵਾਲ ਦੇ ਹੱਥ ਮਜ਼ਬੂਤ ਕਰੋ।